एक बारी युवा साहिब आने वाले। इस करके अपाजिक काम यहाँ पे किया। नशा ना जगाना प्रसिद्ध या नशा जगाना आप आओ ऐसा करना यार एक बहुत। इस करके अपाजिक काम यहाँ पे किया। नशा ना जगाना प्रसिद्ध या नशा जगाना आप आओ ऐसा करना यार एक बहुत। एक बहुत आलोचना सुनती है। प्रिंसलास एक बारी युवा साह ਸਾਡੇ ਸਟੇਟ মিডিਆ ਕਲੱਬ ਵੱਲੋਂ ਅੱਜ ਜਿਹੜੀ ਸਰਕਲ ਆ ਉਹ ਚ ਮੀਟਿੰਗ ਰੱਖੀ ਗਈ। ਅੱਜ ਅਸੀਂ ਹੜਪੀਟਾਂ ਲਈ ਜੋ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਮੁਸ਼ਕਿਲ ਦਾ ਟਾਈਮ ਆਇਆ ਹੋਇਆ ਹੈ ਹੜਪੀਟਾਂ ਲਈ। ਉਹਦੇ ਲਈ 1 ਲੱਖ 11000 ਰੁਪਏ ਦਾ ਚੈੱਕ ਅਸੀਂ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ। ਹੋਰ ਵੀ ਸਾਡੇ ਵੱਲੋਂ ਜੇ ਸਾਡੇ ਪ੍ਰੈਸ ਕਲੱਬ ਵੱਲੋਂ ਜੋ ਵੀ ਹੋ ਸਕਿਆ ਸਾਡੇ ਸਟੇਟ মিডিਆ ਕਲੱਬ ਵੱਲੋਂ ਅਸੀਂ ਉਹ ਯੋਗਦਾਨ ਹੋਰ ਦਵਾਂਗੇ ਇਹਨਾਂ ਨੂੰ। ਕਿਦਾਂ ਵੀ ਜਿਹੜੇ ਡਰੈਗਨ ਦੇ ਹੁਣ ਤਾਂ ਮਾਨੀ ਰੋ ਹਟ ਗਿਆ ਲੋਕ ਜਿਹੜੇ ਤੁਮਨ ਸਮਾਨ ਦਿੱਤੇ ਜਾਣਗੇ ਜਰੂਰ ਸਾਡੇ ਹੁਣ ਆਪਾਂ ਤਾਂ ਆਪਣੇ ਵੱਲੋਂ ਆਪਣਾ ਫਰਜ਼ ਨਿਭਾਣਾ ਹੈ ਗਰਾਊਂਡ ਲੈਵਲ ਤੇ ਵੀ ਅਸੀਂ ਜਾ ਕੇ ਚੈੱਕ ਕਰਾਂਗੇ ਹੋਰ ਵੀ ਜੇ ਕਿਸੇ ਚੀਜ਼ ਦੀ ਸਮਾਨ ਦੀ ਜ਼ਰੂਰਤ ਹੋਈ ਤਾਂ ਅਸੀਂ ਜੂਰ ਪ੍ਰੋਵਾਈਡਰ ਹੋਵਾਂਗੇ ਕਿਦਾਂ ਕਿਦਾਂ ਕੰਮ ਕਰਦਾ ਹੈ ਕਿ ਕਿ ਅੰਮੇ ਕੋਈ ਕਈ ਕਈ ਮੈਡੀਕਲ ਸਲਾਹਾਂ ਅਸੀਂ ਲਗਾਈਆਂ ਨੇ ਹੁਣ ਟੋਲ ਟੈਕਸ ਫ੍ਰੀ ਜਿਹੜਾ ਸਭ ਤੋਂ ਵੱਡਾ ਟੋਲ ਟੈਕਸ ਫ੍ਰੀ ਹੈ ਜਿਹੜਾ ਨਹੀਂ ਕਿਸੇ ਨੂੰ ਫ੍ਰੀ ਹੈਗਾ ਆਪਣਾ ਲੱਡੋਵਾਲ ਵਾਲਾ ਉਹ ਫ੍ਰੀ ਕਰਾਨ ਜਾ ਰਹੇ ਆਂ ਸੀ ਹੋਰ ਕਈ ਮੈਡੀਕਲ ਸਹੂਤਾਵਾਂ ਨੇ ਸਾਡੇ ਕਲੱਬ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਹਾਂਜੀ ਤਾਂ ਤਾਂ ਜੀ ਦੇਖਿਆ ਜਵੇ ਕਲੱਬ ਦੀ ਮੈਡੀਕਲ ਅਗਾਜ਼ਾਰ ਜਾਰੀ ਨੇ ਤੇ ਕੀ ਗੱਲਾਂ ਪਹਿਲਾਂ ਤਾਂ ਸਾਰੇ ਪੱਤਰਕਾਰਾਂ ਦਾ ਦੇ ਲੋ ਧੰਨਵਾਦ ਆ ਜਿਨ੍ਹਾਂ ਨੇ ਇਸ ਮੀਟਿੰਗ ਦੇ ਵਿੱਚ ਆਪਣੀ ਸ਼ਿਰਕਤ ਕੀਤੀ ਹੈ ਸਾਡੀ ਅੱਜ ਦੀ ਸਟੇਟਮੈਂਟ ਇਹ ਕਲੱਬ ਦੀ ਜਿਹੜੀ ਮੀਟਿੰਗ ਸੀਗੀ ਤਿੰਨ ਮੁੱਦਿਆਂ ਤੇ ਸੀਗੀ ਪਹਿਲਾ ਪ੍ਰੈਸ ਕਲੱਬ ਦੂਜਾ ਫੰਡ ਤੇ ਤੀਜਾ ਸਾਡਾ ਭਾਈਚਾਰੇ ਨੂੰ ਇਕੱਠਾ ਕਰਨਾ ਸਾਰਿਆਂ ਨੂੰ ਬੇਨਤੀ ਸਿੱਗੀ ਵੀ ਜਿੰਨੇ ਵੀ ਮੀਟਿੰਗ ਤੇ ਪੱਤਰਕਾਰ ਆਏ ਨੇ ਵੀ ਇਕਜੁੱਟ ਹੋ ਕੇ ਕੰਮ ਕਰੋ ਇੱਕ ਛੱਤ ਹੇਠਾਂ ਥੱਲੇ ਹੋਵੋ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਤੇ ਅਸੀਂ ਪ੍ਰੈਸ ਕਲੱਬ ਲਈ ਹੱਲਾ ਮਾਰੀਏ ਤਾਂ ਜੋ ਸਾਰੇ ਪੱਤਰਕਾਰ ਨੇ ਆਪਣਾ ਆਸ਼ਵਾਸ਼ਣ ਵੀ ਦਿੱਤਾ ਤੇ ਸਾਨੂੰ ਇਕੱਠੇ ਹੋ ਕੇ ਆਪਣਾ ਸਮਰਥਨ ਵੀ ਦਿੱਤਾ ਤੇ ਇਹ ਵੀ ਕਿਹਾ ਵੀ ਪ੍ਰੈਸ ਕਲੱਬ ਵੱਲੇ ਵਿੱਚ ਜਦੋਂ ਜਿਆਦਾ ਜਿੱਥੇ ਵੀ ਕਰਨੀ ਪਵੇ ਜਿਵੇਂ ਵੀ ਕਰਾਂਗੇ ਉਹ ਸਾਡੇ ਨਾਲ ਨੇ ਦੂਜਾ ਅਸੀਂ 2-4 ਦਿਨ ਦੇ ਵਿੱਚ ਮਾਨਯੋਗ ਲੁਧਿਆਣਾ ਦੇ ਡੀਸੀ ਨੂੰ 11000 ਤੇ 1,11,000 ਦਾ ਚੈੱਕ ਦੇਣ ਜਾ ਰਹੇ ਹਾਂ ਜੋ ਪੰਜਾਬ ਦੇ ਵਿੱਚ ਹੜਪੀੜ ਦਾ ਲਈ ਅਸੀਂ ਇਕੱਠਾ ਕਰਕੇ ਹੁਣ ਤੱਕ 70000 ਇਕੱਠਾ ਕਰਕੇ ਕਰ ਚੁੱਕੇ ਹਾਂ ਤੇ 2-4 ਦਿਨ ਦੇ ਵਿੱਚ ਅਸੀਂ 111000 ਉਹਨਾਂ ਨੂੰ ਇਕੱਠਾ ਕਰਕੇ ਦੇਵਾਂਗੇ ਅੱਜ ਇੱਕ ਤੁਹਾਡਾ ਰਾਇਸ ਤੁਹਾਡੇ ਵਿੱਚ ਤੁਸੀਂ ਸਾਹਮਣੇ ਉਹ ਕੋਈ ਕੁਰਸੀ ਖਾਲੀ ਨਹੀਂ ਸੀਗੀ ਹਰ ਵਾਰੀ ਮੀਟਿੰਗ ਹੁੰਦੀ ਹੈ ਸਾਰੇ ਭਰਾਵਾਂ ਦਾ ਬਹੁਤ ਸਹਿਯੋਗ ਮਿਲਦਾ ਸਾਥ ਮਿਲਦਾ ਤੇ ਚਾਹੁੰਦੇ ਅਸੀਂ ਰੈਗੂਲਰ ਹਰ ਮਹੀਨੇ ਇੱਕ ਦੋ ਮੀਟਿੰਗ ਕਰੀਏ ਤਾਂ ਜੋ ਇਹ ਪਹਿਲਾ ਕਲੱਬ ਆ ਜਿਹੜਾ ਰੈਗੂਲਰ ਮੀਟਿੰਗ ਕਰ ਰਿਹਾ ਨਹੀਂ ਤਾਂ ਲੁਧਿਆਣਾ ਦੇ ਵਿੱਚ ਕੋਈ ਵੀ ਕਲੱਬ ਆ ਮੀਟਿੰਗ ਨਹੀਂ ਕਰ ਰਿਹਾ ਕਿਸੇ ਵੀ ਪੱਤਰਕਾਰ ਦੇ ਇੱਥੇ ਲਈ ਬੜੇ ਤੁਸੀਂ ਕਿਉਂ ਆਏ ਹੋ ਹਰ ਪਿੰਡੋਂ ਲੈ ਕੇ ਤੁਹਾਡਾ ਕਲੱਬ ਕਿ ਬਾਕੀ ਕਲੱਬ ਕਿੱਥੇ ਗਏ ਬਾਕੀ ਇਹਨਾਂ ਦਾ ਤਾਂ ਸਾਨੂੰ ਪਤਾ ਨਹੀਂ ਅਸੀਂ ਇਸ ਲਈ ਆਏ ਆ ਕਿਉਂਕਿ ਸਾਨੂੰ ਮਹਿਸੂਸ ਹੋਇਆ ਸਾਨੂੰ ਵੀ ਮੂਰੇ ਹੋ ਕੇ ਵੀ ਪੱਤਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਪੰਜਾਬ ਕੀ ਪੂਰੀ ਇੰਡੀਆ ਦੇ ਵਿੱਚ ਹਲੇ ਤੱਕ ਇਹੋ ਜਿਹਾ ਕੋਈ ਕਲੱਬ ਨਹੀਂ ਹੈਗਾ ਜਿਨੇ ਕਿਸੇ ਸਰਕਾਰ ਦੀ ਮਦਦ ਕੀਤੀ ਹੋਵੇ ਹਾਲਾਂਕਿ ਹਰ ਇੱਕ ਬੰਦਾ ਮਦਦ ਮੰਗਦਾ ਆ ਇਹ ਪਹਿਲਾ ਕਲੱਬ ਆ ਜਿਹੜਾ ਸਰਕਾਰ ਦੀ ਮਦਦ ਕਰਨ ਜਾ ਰਿਹਾ ਹੈ ਕੀ ਕਹੂੰਗਾ ਲਾਸਟ ਵਿੱਚ ਜਿਹੜੇ ਤੁਹਾਡੇ ਸਾਥੀ ਜਿਹੜੇ ਨਾਲ ਜੁੜੇ ਹੋਏ ਉਹਨਾਂ ਨੂੰ ਕੀ ਕਹਿਣਾ ਚਾਹਾਂਗਾ ਕਿ ਫੇਲ ਨਾ ਹੋਣ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਦਿਲੋਂ ਜਿਹੜਾ ਸਟੇਟਮੈਂਟ ਹੈ ਕਲੱਬ ਤੇ ਮੇਰੇ ਨਾਲ ਹਮੇਸ਼ਾ ਖੜਦੇ ਆ ਕਿਉਂਕਿ ਯੂਨਿਟੀ ਦੇ ਵਿੱਚ ਹੀ ਤਾਕਤ ਆਪਾਂ ਸ਼ੁਰੂ ਤੋਂ ਪੜਦੇ ਆਏ ਆਂ ਇਕੱਠੇ ਰਵਾਂਗੇ ਤਾਂ ਬਚੇ ਰਵਾਂਗੇ ਅਲੱਗ ਅਲੱਗ ਰਵਾਂਗੇ ਤਾਂ ਛਤਰੀ ਖਾਵਾਂਗੇ ਲੋਕ ਸਾਨੂੰ ਬਲੈਕਮਿਲਰ ਚੋਰ ਠਾਕੇ ਕਹਿੰਦੇ ਆ ਜੇ ਇਕੱਠੇ ਰਵਾਂਗੇ ਤਾਂ ਇਹ ਕਿਤਨਾ ਕਿਤੇ ਇਸ ਚੀਜ਼ਾਂ ਨੂੰ ਨੱਥ ਪਾਈ ਜਾ ਸਕਦੀ ਹੈ ਤੁਹਾਡੇ ਸਾਡੇ ਪੂਰੇ ਪੰਜਾਬ ਦੇ ਵਿੱਚ ਮੈਂਬਰ ਜੁੜੇ ਆਨਲਾਈਨ ਸਾਡੇ ਨਾਲ 650 ਮੈਂਬਰ ਜੁੜੇ ਆ ਤੇ ਹੋਰ ਵੀ ਬਹੁਤ ਮੈਂਬਰ ਸਾਡੇ ਨਾਲ ਜੁੜਦੇ ਰੇ ਅੱਜ ਵੀ ਅਸੀਂ ਘੱਟੋ ਘੱਟ 100 700 ਗੇਟ ਤੇ 20 ਆਈਡੀ ਕਾਰਡ ਬਣਾ ਕੇ ਜਿਹੜਾ ਵੰਡਿਆ ਹੈ ਸਾਡੇ ਨਾਲ 100 ਮੈਂਬਰ ਅੱਜ ਨਵੇਂ ਜੁੜੇ ਆ ਆ ਜੀ ਦੇਖਿਆ ਜਾਵੇ ਜੀ ਲੰਬੇ ਸਮੇਂ ਤੋਂ ਮੀਟਿੰਗਾਂ ਚੱਲਦੀਆਂ ਪਈਆਂ ਤੁਹਾਡੀਆਂ ਅੱਜ ਇੱਕ ਅਲੱਗ ਮੀਟਿੰਗ ਹੋਈ ਹੈ ਤੇ ਕੀ ਗੱਲ ਹੋਵੇ ਤੁਹਾਡੀ ਮੈਂ অরুণ ਸਰੀਂ ਚੇਅਰਮੈਨ ਸਟੇਟ মিডিਆ ਕਲੱਬ ਅੱਜ ਸਾਡੀ ਸਰਕਟ ਹਾਊਸ ਦੇ ਵਿੱਚ ਮੀਟਿੰਗ ਸੀਗੀ ਕਿ ਅਸੀਂ ਵੀ ਇੱਕ ਸਾਰਿਆਂ ਨੇ ਡਿਸੀਜਨ ਲਿਆ ਸੀਗਾ ਕਿ ਜਿਹੜਾ ਕੀ ਪੰਜਾਬ ਦੇ ਵਿੱਚ ਲੋਕ ਨੇ ਜਿਹੜੇ ੜਾਂ ਦੀ ਚਪੇਟ ਦੇ ਵਿੱਚ ਆਏ ਨੇ ਕਿ ਸਾਡਾ ਜਿਹੜਾ মিডিਆ ਕਲੱਬ ਹੈ ਕਿਉਂ ਨਾ ਇਹਨਾਂ ਦੀ ਵੀ ਮਦਦ ਕੀਤੀ ਜਾਵੇ ਤਾਂ ਸਾਡੇ ਪ੍ਰਧਾਨ ਜੀ ਟੰਡਨ ਜੀ ਬੈਠੇ ਨੇ ਅਸੀਂ ਸਾਰਿਆਂ ਨੇ ਰਲ ਕੇ ਇਹੀ ਡਿਸੀਜਨ ਲਿਆ ਸੀ ਕਿ ਅਸੀਂ ਪੈਸੇ ਇਕੱਠੇ ਕਰਕੇ ਤੇ ਡੀਸੀ ਸਾਹਿਬ ਨੂੰ ਦੇਣੇ ਨੇ ਤੇ ਟੰਡਨ ਸਾਹਿਬ ਨੇ ਦੱਸਿਆ ਕਿ 70000 ਰੁਪਇਆ ਸਾਨੂੰ ਇਕੱਠਾ ਹੋ ਚੁੱਕਾ ਹੈ ਬਾਕੀ ਅਸੀਂ ਹੋਰ ਵੀ ਇਕੱਠੇ ਕਰਕੇ ਅਸੀਂ 2-4 ਦਿਨਾਂ ਦੇ ਵਿੱਚ ਹੀ ਇਹ ਜਿਹੜੇ ਪੈਸੇ ਨੇ ਡੀਸੀ ਸਾਹਿਬ ਦੇ ਹੈਂਡ ਓਵਰ ਕਰਾਂਗੇ ਤਾਂ ਕਿ ਜਿਹੜੀਆਂ ਉਹਨਾਂ ਨੂੰ ਅੜਪੀੜਤਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਤਾਂ ਉਹਨਾਂ ਤੱਕ ਉਹ ਪਛਾਏ ਜਾਂਦਾ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੋਰ ਕੋਈ ਕਲੱਬ ਦਾ ਅਸੀਂ ਨਹੀਂ ਜਾਣਦੇ ਅਸੀਂ ਤਾਂ ਸਿਰਫ ਆਪਣੇ ਕਲੱਬ ਬਾਰੇ ਜਾਣਦੇ ਆ ਤੇ ਸਾਡੇ ਕਲੱਬ ਨੇ ਇਹ ਜਿਹੜਾ ਫੈਸਲਾ ਲਿਆ ਸੀ ਉਹਦੇ ਜਿਹੜੇ ਐਪਰਡ ਚੱਲ ਰਹੇ ਨੇ ਤੇ ਉਹਦੇ ਥਰੂ ਅਸੀਂ ਇਹ ਚਾਹੁੰਦੇ ਆ ਕਿ ਅਸੀਂ ਇਹ ਮਦਦ ਕੀਤੀ ਆ ਰੜਗੀਰਤਾਂ ਦੀ ਤੇ ਦੂਜੀ ਗੱਲ ਹੈ ਕਿ ਸਟੇਟ মিডিਆ ਕਲੱਬ ਇਹ ਤਾਂ ਇਹ ਵੀ ਚਾਹੁੰਦਾ ਤੇ ਜਿੱਦਾਂ ਸਾਰੇ ਪੰਜਾਬ ਦੇ ਵਿੱਚ ਪ੍ਰੈਸ ਕਲੱਬ ਹੈਗੇ ਨੇ ਤਾਂ ਇੱਕ ਪ੍ਰੈਸ ਕਲੱਬ ਹੈ ਜਿਹੜਾ ਲੁਧਿਆਣਾ ਵੀ ਬਣਾਇਆ ਜਾ ਸਕੇ ਤਾਂ ਕਿ ਜਿੰਨੇ ਰਿਪੋਰਟਰਸ ਵਗੈਰਾ ਹੈਗੇ ਆ ਉਹਨਾਂ ਨੂੰ ਕੋਈ ਬੈਠਣ ਦੀ ਜਗ੍ਹਾ ਮਿਲੇ ਕੋਈ ਉੱਥੇ ਪ੍ਰੈਸ ਦੀਆਂ ਮੀਟਿੰਗਾਂ ਹੋਣ ਤਾਂ ਇੰਨਾ ਹੀ ਕਹਿਣ ਦਾ ਹੋਇਆ ਮੈਂ ਰੰਡਨ ਜੀ ਨੂੰ ਕਹੂੰਗਾ ਕਿ ਆਪਣੇ ਵਿਚਾਰ ਜਿਹੜੇ ਆ ਉਹ ਰੱਖੋ ਕਾਫੀ ਲੰਬੇ ਸਮੇਂ ਤੋਂ ਲੜਾਈ ਲੜ ਰਿਹਾ ਪ੍ਰੈਸ ਕਲੱਬ ਦੀ ਕਿਤਨੇ ਕਿਤੇ ਕੋਈ ਵੀ ਰੰਡਨ ਜੀ ਕਿਉਂ ਨਹੀਂ ਦੇਖੋ ਲੜਾਈ ਤਾਂ ਬਹੁਤ ਦੇਰ ਤੋਂ ਚੱਲ ਰਹੀ ਹੈ ਕੋਈ ਸ਼ੱਕ ਨਹੀਂ ਹੈ ਲੇਕਿਨ ਮੈਂ ਇਹੀ ਸਮਝੂਗਾ ਕਿ ਸਾਡੇ ਹੀ ਕੁਝ ਬੰਦੇ ਆ ਜਿਹੜੇ ਉਹ ਏਕਤਾ ਚਾਹੁੰਦੇ ਨਹੀਂ ਐ ਏਕਤਾ ਨਾ ਹੋਣ ਕਾਰਨ ਹੀ ਮੇਨ ਕਾਰਨ ਹੈ ਕਿ ਲੁਧਿਆਣੇ ਨੂੰ ਪ੍ਰੈਸ ਕਲੱਬ ਜਿਹੜਾ ਨਹੀਂ ਮਿਲ ਰਿਹਾ ਟੰਡਨ ਜੀ ਨੇ ਦੱਸਿਆ ਹੈ ਕਿ ਪ੍ਰੈਸ ਕਲੱਬ ਕਾਫੀ ਜਗ੍ਹਾ ਤੋਂ ਹਾਂ ਹੋ ਚੁੱਕੀ ਸੀ ਲੇਕਿਨ ਫਿਰ ਕੋਈ ਨਾ ਕੋਈ ਅੜਚਨ ਆ ਜਾਂਦੀ ਹੈ ਜਿਹਦੇ ਕਾਰਨ ਉਹ ਰਹਿ ਜਾਂਦਾ ਤੇ ਹੁਣ ਮੈਂ ਫਿਰ ਵੱਡੇ ਦਾਰੇ ਉਹ ਦਫਤਰਾਂ ਬੈਠੇ ਨੇ ਜਿਹੜੇ ਟੋਪਲ ਮੀਡੀਆ ਕੰਮ ਕਰਦੇ ਹੋਰ ਕੰਮ ਕਰਦੇ ਉਹਨਾਂ ਨੂੰ ਬੈਠਣ ਦੀ ਜਗ੍ਹਾ ਨਹੀਂ ਕਿਤੇ ਵਹੀ ਮੈਂ ਗੱਲ ਕੀਤੀ ਆ ਕਿ ਬੈਠਣ ਦੀ ਕੋਈ ਜਗ੍ਹਾ ਨਹੀਂ ਹੈਗੀ ਪ੍ਰੈਸ ਕਲੱਬ ਦੀ ਮੰਗ ਤਾਂ ਹੀ ਆ ਨਾ ਕਿ ਇਹਨਾਂ ਦੇ ਬੈਠਣ ਦੀ ਕੋਈ ਜਗ੍ਹਾ ਹੋ ਜਾਊਗੀ ਤੇ ਉੱਥੇ ਪ੍ਰੈਸ ਦੀਆਂ ਮੀਟਿੰਗਾਂ ਹੋ ਜਾਣਗੀਆਂ ਤਾਂ ਉਹਦੇ ਵਿੱਚ ਸਾਰਿਆਂ ਦਾ ਹੀ ਫਾਇਦਾ ਵਹ ਤੇ ਅਫੀਸ਼ੀਅਲ ਸਾਹਿਬ ਵੀ ਵਾਦਾ ਕਰਤੀ ਹੈ ਸੀ ਆਪਣੇ ਕੇਜਰੀ ਵਾਲੇ ਵਾਦਾ ਕਰਤੀ ਹੈ ਸੀ ਕਿ ਪ੍ਰੈਸ ਕਲੱਬ ਬਣਾਇਆ ਜਾਇਆ ਗਾਰੰਟੀ ਦੇ ਕੇ ਸੀ ਪਰ ਵੀ ਗਾਰੰਟੀ ਨਹੀਂ ਦਿੱਤੀ ਵਾਅਦਾ ਤਾਂ ਬਹੁਤ ਸਾਰਿਆਂ ਨੇ ਕੀਤਾ ਸੀਗਾ ਲੇਕਿਨ ਵਾਅਦੇ ਤੇ ਖਰੇ ਨਹੀਂ ਉਤਰੇ ਇਹ ਹੀ ਦਿੱਕਤ ਆਈ ਆ ਸਾਨੂੰ ਤਾਂ ਹੁਣ ਅਸੀਂ ਫੇਰ ਮੰਗ ਨੂੰ ਇਹਨੂੰ ਚੱਕਿਆ ਤਾਂ ਕਿ ਅਸੀਂ ਚਾਹੁੰਦੇ ਆਗੇ ਲੁਧਿਆਣੇ ਨੂੰ ਪ੍ਰੈਸ ਕਲੱਬ ਮਿਲ ਜਾਏ ਤੇ ਜਿਹਦੇ ਨਾਲ ਪ੍ਰੈਸ ਵਾਲਿਆਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਦੂਰ ਹੋ ਜਾਣ ਧੰਨਵਾਦ ਨੇ ਕਿਤੇ ਜਿਹੜੇ ਪੱਤਰਕਾਰਾਂ ਤੱਕਾ ਦੇ ਉਹਨਾਂ ਖੜਾ ਰੰਦਾ ਸੀ ਕਿੰਨਾ ਦੇ ਸੁਝਾਅ ਤੇ ਆਪਣੇ ਬੰਨੇ ਪੱਤਰਕਾਰਾਂ ਦੇਖੋ ਕਿਤੇ ਵੀ ਸਾਡੇ ਜਿਹੜਾ ਪੱਤਰਕਾਰ ਭਾਈਚਾਰਾ ਦਾ ਉਹ ਕਿਤੇ ਵੀ ਉਹਨੂੰ ਦਿੱਕਤ ਪਰੇਸ਼ਾਨੀ ਆਂਦੀ ਹੈ ਤੇ ਸਾਡਾ ਕਲੱਬ ਉਹਦੇ ਲਈ 24 ਇੰਟੂ 7 ਖੜਦਾ ਵਾ ਚਾਹੇ ਉਹ ਮੈਡੀਕਲ ਫੈਸਿਲਿਟੀ ਲਈ ਹੋਵੇ ਚਾਹੇ ਉਹ ਕਿਸੇ ਪੱਤਰਕਾਰ ਨਾਲ ਤੱਕਾ ਹੁੰਦਾ ਅੱਜ ਸਟੇਟ মিডিਆ ਕਲੱਬ ਜਿਹੜਾ ਹੈਗਾ ਪੰਜਾਬ ਦਾ ਸਭ ਤੋਂ ਵੱਡਾ ਕਲੱਬ ਹੈ 650 ਪੱਤਰਕਾਰ ਇਸ ਕਲੱਬ ਦੇ ਵਿੱਚ ਜੁੜੇ ਹੋਏ ਨੇ ਲੁਗਿਆਣੇ ਵਿੱਚ ਹੀ ਘੱਟੋ ਘੱਟ 1400 ਤੋਂ 1500 ਮੈਂਬਰ ਸਾਡੇ ਇਸ ਕਲੱਬ ਦੇ ਵਿੱਚ ਜੁੜੇ ਹੋਏ ਨੇ ਅਸੀਂ ਹਮੇਸ਼ਾ ਇੱਕ ਹੀ ਸਨੇਹਾ ਦਿੰਨੇ ਆਂ ਵੀ ਜਿੰਨਾ ਪੱਤਰਕਾਰ ਭਾਈਚਾਰਾ ਵਾ ਇੱਕ ਜੁੱਟ ਹੋ ਕੇ ਚੱਲੇ ਕੋਈ ਮਨਮਟਾਓ ਨਾ ਲੈ ਕੇ ਚੱਲੇ ਔਰ ਜਿੰਨਾ ਵੀ ਪੱਤਰਕਾਰ ਭਾਈਚਾਰਾ ਜੇ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜ਼ਰੂਰਤ ਪੈਂਦੀ ਆ ਜਾਂ ਕੋਈ ਦੇ ਭੀੜ ਪੈਂਦੀ ਆ ਤੇ ਸਾਡਾ ਜਿਹੜਾ ਸਟੇਟ মিডিਆ ਕਲੱਬ ਜਿਹੜਾ ਹੈਗਾ ਵਾ ਹਮੇਸ਼ਾ ਉਹਨਾਂ ਨਾਲ ਖੜਾ ਵਾ ਔਰ ਅਮਰ ਡਟ ਕੇ ਖੜਾ ਵਾ ਕਿ ਦੇਖਿਆ ਜੇ ਲੋ ਮੈਡੀਕਲ ਸਹੂਲਤ ਤੇ ਬਹੁਤ ਲੋੜ ਪੈਂਦੀ ਕਿ ਨਾ ਤੁਸੀਂ ਸ਼ੁਰੂਆਤ ਕੀਤੀ ਸੀ ਮੈਡੀਕਲ ਬਿਲਕੁਲ ਬੀਮੇ ਬਿਲਕੁਲ ਰੈਡੀ ਹੈਗੇ ਨੇ ਤਕਰੀਬਨ 8 ਤੋਂ 10 ਲੱਖ ਰੁਪਏ ਦਾ ਜਿਹੜਾ ਪਰ ਪਰਸਨ ਦਾ ਜਿਹੜਾ ਬੀਮਾ ਵਾ ਉਹ ਅਸੀਂ ਕਰਵਾਉਣ ਜਾ ਰਹੇ ਹੈਗੇ ਆ ਵੀ ਜਿੰਨੇ ਵੀ ਆਪਣੇ ਭਰਾ ਨੇ ਪੱਤਰਕਾਰ ਭਰਾਜ ਕਿਉਂਕਿ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਬਹੁਤ ਜ਼ਰੂਰੀ ਕਿਤੇ ਬਿਮਾਰ ਹੋ ਜਾਂਦੇ ਨੇ ਕਿਤੇ ਐਕਸੀਡੈਂਟ ਹੋ ਜਾਂਦਾ ਵਾ ਤੇ ਉਹਨਾਂ ਨੂੰ ਉਹ ਉਹਨਾਂ ਦਾ ਮੈਡੀਕਲ ਬੀਮਾ ਪ੍ਰੋਵਾਈਡ ਕਰਵਾਇਆ ਜਾਊਗਾ ਕੀ ਕਹੋਗੇ ਜਿਹੜੇ ਨਵੇਂ ਪੱਤਰਕਾਰ ਜੁੜਦੇ ਪਏ ਨੇ ਜਿਹੜੇ ਨਵੇਂ ਪੱਤਰਕਾਰ ਜਰਨਲਿਸਟ ਬਣ ਰਹੇ ਨੇ ਉਹਨਾਂ ਨੂੰ ਸਿਰਫ ਮੈਂ ਇਹੀ ਕਹਿਣਾ ਚਾਹਾਂਗਾ ਜਿਹੜੇ ਐਥਿਕਸ ਨੇ ਜਿਹੜੇ ਪ੍ਰੋਟੋਕੋਲਸ ਨੇ ਉਹਨਾਂ ਨੂੰ ਜ਼ਰੂਰ ਫੋਲੋ ਕੀਤਾ ਜਾਵੇ ਔਰ ਉਹਨਾਂ ਤੋਂ ਬਿਨਾ ਉਹ ਮਾਰਕੀਟ ਦੇ ਚ ਨਾ ਨਿਕਲਣ ਕਿਉਂਕਿ ਅਕਸਰ ਪੱਤਰਕਾਰ ਨੂੰ ਬਲੈਕਮੇਲਰ ਜਾਂ ਠੱਗ ਕਿਹਾ ਜਾਂਦਾ ਵਾ ਸੋ ਆਪਣੇ ਪੱਤਰਕਾਰੀ ਦੇ ਉੱਤੇ ਇਹ ਤੁਮਤ ਨਾ ਲਗਾਈ ਜਾਵੇ